ਚੜਦੀ ਕਲਾ ਪੰਜਾਬ న్యూਸ ਤੇ ਆਪ ਸਭ ਦਾ ਸਵਾਗਤ ਹੈ ਗੁਰਦਾਸਪੁਰ ਦੇ ਪਿੰਡ ਗੁਰਦਾਸ ਨੰਗਲ ਦੇ ਮਜ਼ਦੂਰ ਪਰਿਵਾਰ ਦੇ ਘਰ ਨੂੰ ਵੀ ਚੋਰਾਂ ਨੇ ਨਾ ਬਖਸ਼ਿਆ ਘਰ ਵਾਲੇ ਦੋਵੇਂ ਜੀ ਬਾਹਰ ਕੰਮ ਤੇ ਗਏ ਹੋਏ ਸੀ ਜਦੋਂ ਉਹ ਘਰ ਵਾਪਸ ਆਏ ਤਾਂ ਕਮੇਟੀ ਲੈਣ ਵਾਲੀ ਔਰਤ ਉਸ ਦੇ ਘਰ ਆ ਗਈ ਤਾਂ ਘਰ ਵਾਲੇ ਨੇ ਕਮੇਟੀ ਦੇ ਲਈ ਪੈਸੇ ਮੰਗੇ ਪਰ ਜਦੋਂ ਘਰਵਾਲੀ ਨੇ ਜਾ ਕੇ ਦੇਖਿਆ ਤਾਂ ਅਲਮਾਰੀ ਬਿਲਕੁਲ ਸਪੋਟ ਖੁੱਲੀ ਪਈ ਸੀ ਜਦੋਂ ਉਹਨਾਂ ਨੇ ਆਪਣਾ ਸਮਾਨ ਚੈੱਕ ਕੀਤਾ ਤਾਂ ਪਤਾ ਲੱਗ ਗਿਆ ਕਿ 3 ਟੋਲੇ ਸੋਨੇ ਦੇ ਗਹਿਣੇ ਅਤੇ 20000 ਰੁਪਿਆ ਵੀ ਗਾਇਬ ਸੀ ਮਜ਼ਦੂਰ ਪਰਿਵਾਰ ਅਨੁਸਾਰ ਗਹਿਣੇ ਉਹ ਹੌਲੀ-ਹੌਲੀ ਕਰਕੇ ਆਪਣੀ ਧੀ ਦੇ ਵਿਆਹ ਲਈ ਜੋੜ ਰਹੇ ਸੀ ਪਰਿਵਾਰ ਅਤੇ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਪਹਿਲਾਂ ਵੀ ਇੱਥੇ ਕਈ ਵਾਰ ਚੋਰੀਆਂ ਹੋਈਆਂ ਹਨ ਅਤੇ ਉਹਨਾਂ ਨੇ ਮੁਹੱਲੇ ਦੇ ਹੀ ਇੱਕ ਨੌਜਵਾਨ ਤੇ ਸ਼ੱਕ ਜਤਾਇਆ ਹੈ ਸਾਰੇ ਜੋੜੇ ਗਏ ਪੈਸੇ ਅਤੇ ਗਹਿਣੇ ਚੋਰੀ ਹੋ ਜਾਣ ਕਾਰਨ ਮਜ਼ਦੂਰ ਪਰਿਵਾਰ ਦੀ ਔਰਤ ਦਾ ਰੋਣਾ ਨਹੀਂ ਰੁਕ ਰਿਹਾ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਉਹ ਕਮੇਟੀ ਲੈਣਾ ਸੀ ਪਾਜੀ ਬੱਚਿਆਂ ਕੋਲ ਤੇ ਮੈਨੂੰ ਇਹ ਕਹਿੰਦੇ ਪੈਸੇ ਦੇ ਤੇ ਜੇ ਮੈਂ ਬਾਰੀ ਨੂੰ ਵੇਖਾਂ ਬਾਰੀ ਕਹਿੰਦੀ ਹੱਥ ਇਹਨਾਂ ਦਾ ਹੂੰ ਪਿਛਲੇ ਖਾਨੇ ਚ ਸਾਰਾ ਇਹ ਸੋਨਾ ਸਾਨਾ ਕੱਢ ਕੇ ਲੱਗੇ ਇਦਾਂ ਹੀ ਕੱਪੜੇ ਬਾਰੀ ਚ ਖੁੱਲ ਰਹੇ ਮੇਰੇ ਉਹ ਕਿਨੇ ਖੋਲ ਕੇ ਵੇਰ ਕੱਢੇ ਪਾਜੀ ਪਾਜੀ ਹੁੰਦੇ ਵੇਖਿਆ ਮੈਂ ਕਿਹਾ ਪਹਿਲਾਂ ਕਮੇਟੀ ਪਚਾਣੇ ਫਿਰ ਰੋਟੀ ਬਣਾਣੇ ਆ ਤਿੰਨ ਪਾਜੀ ਇਹਨਾਂ ਦੀਆਂ ਮੁੰਦਰੀਆਂ ਤਿੰਨ ਮੇਰੀਆਂ ਤੇ ਮੇਰੇ ਘਾੜੇ ਤੇ ਇੱਕ ਇਹਨਾਂ ਦੀ ਚਾਨੀ ਤੇ ਇੱਕ ਮੇਰਾ ਹਾਰੀ ਤਿੰਨ ਤੋਲੇ ਲੰਘਿਆ ਪਾਜੀ 3000 ਰੁਪਏ ਪਾਜੀ ਕੁਝ ਨਹੀਂ ਰਹਿਣ ਦਿੱਤਾ ਪਾਜੀ ਮੇਰੇ ਕਰ ਗਏ ਨੇ ਸਈ ਸਿਰਫ ਆਹੀਂ ਭਾਜੀ ਕੰਮ ਤੇ ਗਏ ਸੀ ਤੇ ਸਾਡੇ ਮਗਰੋਂ ਆਸ ਥੋੜੀ ਕਰਕੇ ਚਲ ਗਿਆ ਬੰਦਾ ਸਾਨੂੰ ਪਤਾ ਨਹੀਂ ਉਹਦੇ ਪਹਿਲਾਂ ਵੀ ਮੇਰੇ ਪੈਸੇ ਨਿਕਲੇ ਆ ਪਹਿਲਾਂ ਅਸੀਂ ਗੌਰ ਨਹੀਂ ਕੀਤੀ ਆ ਦੂਜੀ ਵਾਰੀ ਫੇਰ ਹਮਲਾ ਹੋ ਗਿਆ ਸਾਡੇ ਤੇ ਸਾਰਾ ਕੁਝ ਲੈ ਗਿਆ ਲੁੱਟ ਕੇ ਸਾਨੂੰ ਆਹੀਂ ਤੇ ਹੁਣ 6 ਵਜੇ ਆਏ ਕੰਮ ਤੇ 6 ਵਜੇ ਕੰਮ ਤੋਂ ਮੈਂ 6 ਵਜੇ ਆ ਤੇ 6 ਵਜੇ ਮੈਂ ਕਮੇਟੀ ਮਗਨਿਆ ਨਾਲ ਦੀ ਤੇ ਬਾਰੀ ਕਹਿੰਦੀ ਹੱਥ ਹੀ ਨਾ ਆ ਅੱਛਾ ਵਾਰੀ ਵਿੱਚ ਰਹੇ ਨੇ ਕੱਖ ਨਹੀਂ ਦਿੱਤਾ ਮੇਰੇ ਜੋ ਗਾਣੇ ਤੇ ਹਾਲੇ ਵੀ ਕੰਮ ਤੇ ਗਏ ਬੱਚੇ ਮੇਰੇ ਵੀ ਕੰਮ ਤੇ ਜਾਂਦੇ ਆ ਠੀਕ ਹੈ ਜੀ ਤੇ ਮੈਂ ਕੰਮ ਤੋਂ ਆ ਕੇ ਕਮੇਟੀ ਮੰਗਣ ਰਿਹਾ ਦੇਖੋ ਸਕੂਲ ਚਲ ਗਿਆ 2 ਵਜੇ ਆਵਾ ਪਾਜੀ ਤਿੰਨ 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 ਕਿ ਤੋਲੇ ਸੋਨਾ ਗਿਆ ਵਾ ਤੇ 20000 ਰੁਪਏ ਮੇਰਾ ਗਿਆ ਦੇ ਤੇ ਮੈਨੂੰ ਕਿਨੇ ਦਿਨਾਂ ਦੱਸੋ ਮੈਂ ਲੱਕੜ ਦਾ ਕੰਮ ਕਰਦਾ ਦਿਹਾੜੀ ਲਾਉਣਾ ਵਾ ਕਲੀ ਦਾ ਹੀ ਬੰਦਾ ਵੀ ਅੱਗੇ ਵੀ ਨਿਕਲੇ ਔਰ ਤਿੰਨ ਚਾਰਾਂ ਘਰਾਂ ਦੇ ਵੀ ਨਿਕਲੇ ਆ ਹਾਂ ਜੀ ਸਰਪੰਚ ਨੂੰ ਕੀਤਾ ਫੋਨ ਆਉਣ ਲੱਗੇ ਸਰਪੰਚ ਸਾਹਿਬ ਵੀ ਥਾਣੇ ਵੀ ਦਿੱਤੀ ਆਉਣ ਲੱਗੇ ਆ ਮੁਲਾਜ਼ਮ ਦੇ ਮੇਰੀ ਕੁਲੀ ਨੇ ਭੈਂਦੀ ਤੇ ਮੈਂ ਕਥੋਂ ਆਪਣੀ ਧੀ ਨੂੰ ਪਾਉਣਾ ਆਇਨਾ ਹਾਂਜੀ ਸਾਡੇ ਘਰੋਂ ਵੀ ਚੋਰੀ ਹੋਈ ਆ ਜੀ ਸਾਡੇ ਘਰੋਂ ਥੋੜੇ ਥੋੜੇ ਕਰਕੇ ਤਿੰਨ ਚਾਰ ਵਾਰੀ ਪੈਸੇ ਕੱਢੇ ਉਹਨਾਂ ਨੇ ਘੱਟੋ ਘੱਟ 1.5 ਲੱਖ ਰੁਪਏ ਸਾਡਾ ਲੈ ਗਿਆ ਉਵੇਂ ਕਿ ਜਿਹੜਾ ਚੋਰ ਆ ਪੱਕਾ ਹੀ ਆ ਜਿਹੜਾ ਚੋਰ ਮਹਲੇ ਚ ਜਿਹੜਾ ਚੋਰੀਆਂ ਕਰਨ ਲਿਆ ਉਹ ਹੀ ਤੇ ਜਿਹਦੇ ਬਾਰੇ ਕਹਿੰਦੇ ਉਹੀ ਇੱਕੋ ਹੀ ਬੰਦਾ ਵਾ ਤਿੰਨ ਤੁਹਾਡੇ ਲੱਗ ਲੱਗੇ ਹੋ ਗਿਆ ਸਾਨੂੰ ਹੋਰ ਕਿਹਦਾ ਪਤਾ ਸਾਡੇ ਲੱਗੇ ਤੇ ਤਿੰਨ ਹੋ ਗਈ ਤਿੰਨ ਘਰਾਂ ਚੋਂ ਉਹ ਕਹਣਾ ਕਿ ਜਣਾ ਵੀ ਉਹ ਬਦੇ ਜਦੋਂ ਦੇ ਇੱਥੇ ਆਏ ਪਏ ਤੇ ਚੋਰੀਆਂ ਬਣੀਆਂ ਹੋਣੀਆਂ ਤੁਹਾਡੇ ਮਹੱਲੇ ਦੇ ਵਿੱਚ ਗੰਦ ਪੈ ਗਿਆ ਹੈ ਆ ਗਰੀਬ ਬੰਦਾ ਜਿਹਨੂੰ ਲੁੱਟ ਕੇ ਲੈ ਗਿਆ ਇਹ ਕੁੜੀ ਦੇ ਵਿਆਹ ਬਾਦੇ ਸੁਣਾ ਰੱਖਿਆ ਕਿੱਥੋਂ ਗਰੀਬ ਬੰਦਾ ਕਿੱਥੋਂ ਕਰੇਗਾ ਜੋ ਕ ਮਾੜਾ ਉਹ ਹੀ ਖਾਣਾ ਇਹਨਾਂ ਤਿੰਨ ਚਾਰ ਤਿੰਨ ਚਾਰ ਵਾਰੀ ਇੱਧਰ ਚੋਰੀ ਹੋਈ ਆ ਜਿੰਨਾ ਤੇ ਤੁਸੀਂ ਹੁਣੇ ਬਿਆਨ ਲਿਆ ਮੀਨਾ ਪਹਿਲੇ ਇਹਨਾਂ ਦੇ ਇੱਥੇ ਪਹਿਲੇ ਬੂਆ ਪੰਨਿਆ ਹਾਂ ਤੇ ਅੱਜ ਇਹਦਾ ਵਿਆਹ ਕਰ ਕੀ ਕਰਕੇ ਛੁੱਟ ਗਿਆ ਬੰਦਾ ਇਥੋਂ ਨਿਕਲਣਾ ਚਾਹੀਦਾ ਜੀ